ਸਾਹਿਬ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਕੱਲ ਦੇ ਦੀਵਾਨਾਂ ਤੱਕ ਅਸੀਂ 5 ਨੰਬਰ ਅਸ਼ਟਪਦੀ ਦੇ 3 ਪਦਿਆਂ ਦੀ ਵਿਚਾਰ ਜਿਹੜੀ ਉਹ ਕਰ ਲਈ ਸੀ ਜੀ। ਪੰਜਵੀਂ ਅਸ਼ਟਪਦੀ ਦੇ ਚੌਥੇ ਪਦੇ ਦੀ ਵਿਚਾਰ ਜਿਹੜੀ ਅਸੀਂ ਸ਼ੁਰੂ ਕਰਨੀ ਹੈ ਜੀ। ਮਿੱਥਿਆ ਤਨ ਧਨ ਕੁਟੁੰਬ ਸਬਾਇਆ, ਇੱਥੋਂ ਆਪਾਂ ਜਿਹੜੀ ਵਿਚਾਰ ਆਰੰਭ ਕਰਨੀ ਹੈ। ਸੋ ਆਓ ਫਤਿਹ ਦੀ ਸਾਂਝ ਕਰਕੇ ਵਿਚਾਰ ਦੇ ਨਾਲ ਜੁੜੀਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਥਿਆ ਤਨ ਧਨ ਕੁਟੰਬ ਸਭਾਇਆ, ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਬਿਕਰਾਲ, ਮਿੱਥਿਆ ਰਥ ਹਸਤੀ ਅਸਵ ਬਸਤਰਾ। ਹਾਂਜੀ, ਅਲੱਗ ਅਲੱਗ ਕਰਨਾ ਜੀ ਸਾਰਾ। ਰਥ, ਹਸਤੀ, ਅਗਲਾ ਜਿਹੜਾ ਅੱਖਰ ਅਸਵ, ਪੈਰ 'ਚ ਸੱਸੇ ਦੇ ਪੈਰ 'ਚ ਜਿਹੜਾ ਵਾਵਾ ਆ, ਅਸਵ ਦਾ ਅਰਥ ਹੁੰਦਾ ਹੈ, ਬਾਣੀ ਦੇ ਵਿੱਚ ਬੜੀ ਵਾਰ ਆਪ ਜੀ ਨੂੰ ਦਰਸ਼ਨ ਕਰਨ ਨੂੰ ਮਿਲੇਗਾ। ਇਹਦਾ ਮਤਲਬ ਹੁੰਦਾ ਘੋੜੇ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ, ਮਿੱਥਿਆ ਧਰੋ ਮੋਹ ਅਭਿਮਾਨ, ਮਿੱਥਿਆ ਆਪਸ ਊਪਰ ਕਰਤ ਗੁਮਾਨ, ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ।
ਮਿੱਥਿਆ ਦਾ ਅਰਥ ਹੈ ਸਦਾ ਥਿਰ ਨਾ ਰਹਿਣ ਵਾਲਾ, ਸਦਾ ਕਾਇਮ ਨਾ ਰਹਿਣ ਵਾਲਾ, ਜਿਹਨੂੰ ਇੱਕ ਅੱਖਰ ਹੈ ਸੱਤ, ਇੱਕ ਹੈ ਝੂਠ। ਸੱਤ ਦਾ ਜਦੋਂ ਆਪਾਂ ਪੜ੍ਹਿਆ ਸਤ ਨਾਮ, ਤੇ ਸੱਤ ਦਾ ਅਰਥ ਹੈ ਸਦੀਵ ਕਲਾ ਰਹਿਣ ਵਾਲਾ, ਜਿਹਦੇ ਉੱਤੇ ਸਮੇਂ ਦਾ ਪ੍ਰਭਾਵ ਨਹੀਂ ਹੈ। ਤੇ ਮਿੱਥਿਆ ਦਾ ਅਰਥ ਹੈ ਜਿਹੜੀ ਚੀਜ਼ ਸਮਾਂ ਪਾ ਕੇ ਬਿਨਸ ਜਾਏਗੀ, ਖਤਮ ਹੋ ਜਾਏਗੀ। ਉਹਦਾ ਜ਼ਿਕਰ ਸਾਹਿਬ ਨੇ ਕੀਤਾ ਇੱਥੇ। ਮਿੱਥਿਆ ਤਨ ਧਨ ਕੁਟੰਬ ਸਬਾਇਆ। ਸਬਾਇਆ ਦਾ ਅਰਥ ਸਾਰਾ, ਤੇਰਾ ਤਨ, ਤੇਰਾ ਧਨ, ਤੇਰਾ ਪਰਿਵਾਰ ਸਦਾ ਥਿਰ ਰਹਿਣ ਵਾਲਾ ਨਹੀਂ ਹੈ, ਇੱਕ ਦਿਨ ਬਿਨਸ ਜਾਏਗਾ। ਮਿੱਥਿਆ ਹਉਮੈ ਮਮਤਾ ਮਾਇਆ, ਤੇਰੀ ਹਉਮੈ, ਤੇਰੀ ਮਾਇਆ ਦੀ ਮਮਤਾ ਭਾਵ ਆਪਣਾ ਹੱਕ ਜਤਾਉਣਾ, ਮਾਇਆ ਦੇ ਉੱਪਰ ਆਪਣਾ ਹੱਕ ਜਤਾ ਕੇ ਕਹਿਣਾ ਵੀ ਇਹ ਮੇਰੀ ਹੈ, ਆਪਣੀ ਮਾਲਕੀ ਦਿਖਾਉਣੀ। ਪਾਤਸ਼ਾਹ ਜੀ ਕਹਿੰਦੇ ਇਹ ਵੀ ਝੂਠ ਹੈ ਭਾਈ। ਮਿੱਥਿਆ ਰਾਜ ਜੋਬਨ ਧਨ ਮਾਲ, ਰਾਜ ਵੀ ਬਿਨਸ ਜਾਂਦੇ ਆ, ਜੋਬਨ ਵੀ ਬਿਨਸ ਜਾਂਦਾ ਹੈ, ਜਵਾਨੀ ਵੀ ਬਿਨਸ ਜਾਂਦੀ ਹੈ, ਧਨ ਮਾਲ ਵੀ ਖਤਮ ਹੋ ਜਾਂਦੇ ਆ। ਮਿੱਥਿਆ ਕਾਮ ਕ੍ਰੋਧ ਵਿਕਰਾਲ, ਇਹ ਜਿਹੜੇ ਵਿਕਾਰ ਨੇ, ਕਾਮ ਕ੍ਰੋਧ ਨੇ, ਇਹ ਸਾਰੇ ਡਰਾਉਣ ਵਾਲੇ ਜਿਹੜੇ ਵੀ ਨੇ, ਇਹ ਸਾਰੇ ਬਿਨਸ ਜਾਣਗੇ, ਖਤਮ ਹੋ ਜਾਣਗੇ। ਮਿੱਥਿਆ ਰਥ ਹਸਤੀ ਅਸਵ ਬਸਤਰ, ਤੇਰੇ ਸਾਧਨ ਜਿਹੜੇ ਉਸ ਵੇਲੇ ਦੇ ਸਾਧਨ ਸੀ ਮਹਾਰਾਜ ਨੇ ਉਹ ਗਿਣਾਏ। ਜਦੋਂ ਅੱਜ ਦੀ ਆਪਾਂ ਗੱਲ ਕਰਾਂਗੇ ਤੇ ਅੱਜ ਦੇ ਜਿਹੜੇ ਵੀ ਸਾਧਨ ਅਸੀਂ ਹੰਢਾ ਰਹੇ ਹਾਂ, ਇਹਨਾਂ ਨੇ ਵੀ ਖਤਮ ਹੋ ਜਾਣਾ, ਇਹਨਾਂ ਨੇ ਵੀ ਬਿਨਸ ਜਾਣਾ। ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤਾ, ਜਿਸ ਮਾਇਆ ਦੇ ਰੰਗ ਸੰਗ ਕਰ ਰਹੇ ਹਾਂ, ਜਿਨ੍ਹਾਂ ਨੂੰ ਵੇਖ ਕੇ ਹੱਸ ਰਹੇ ਹਾਂ, ਇਹ ਵੀ ਬਿਨਸਨਹਾਰ ਹੈ, ਇਹਨੇ ਵੀ ਖਤਮ ਹੋ ਜਾਣਾ। ਮਿੱਥਿਆ ਧਰੋਹ ਮੋਹ ਅਭਿਮਾਨ, ਜਿਹੜਾ ਲੋਕਾਂ ਦੇ ਉੱਤੇ ਧੱਕਾ ਕਰਦਾ, ਜਿਹੜਾ ਮੋਹ ਕਰਦਾ, ਜਿਹੜਾ ਅਹੰਕਾਰ ਕਰਦਾ, ਇਹ ਸਭ ਖਤਮ ਹੋ ਜਾਏਗਾ। ਮਿੱਥਿਆ ਆਪਸ ਉੱਪਰ ਕਰਤ ਗੁਮਾਨ, ਪਾਤਸ਼ਾਹ ਜੀ ਕਹਿੰਦਾ ਜਿਹੜਾ ਆਪਣੇ ਉੱਪਰ ਅਹੰਕਾਰ ਕਰੀ ਫਿਰਦਾ, ਆਪਣੇ ਉੱਪਰ ਗੁਮਾਨ ਕਰੀ ਫਿਰਦਾ ਨਾ, ਇਹ ਵੀ ਖਤਮ ਹੋ ਜਾਏਗਾ, ਇਹ ਵੀ ਬਿਨਸ ਜਾਏਗਾ। ਇੱਥੇ ਕੇਵਲ ਇੱਕੋ ਹੀ ਚੀਜ਼ ਹੈ ਜਿਹੜੀ ਅਸਥਿਰ ਹੈ, ਉਹ ਕੀ ਹੈ? ਅਸਥਿਰ ਭਗਤ ਸਾਧ ਕੀ ਸ਼ਰਨ। ਇੱਕੋ ਹੈ ਜਿਹੜੀ ਪਰਮਾਤਮਾ ਦੀ ਭਗਤੀ ਅਸਥਿਰ ਹੈ, ਤੇ ਕਿੱਥੋਂ ਮਿਲੇਗੀ? ਗੁਰੂ ਦੀ ਸ਼ਰਨ ਦੇ ਵਿੱਚੋਂ ਭਗਤੀ ਮਿਲੇਗੀ। ਤੇ ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਆਓ ਪ੍ਰਭੂ ਦੇ ਚਰਨਾਂ ਦੇ ਨਾਲ ਜੁੜ ਕੇ ਅਸੀਂ ਅਸਲੀ ਜੀਵਨ ਉਸ ਪਰਮਾਤਮਾ ਦੇ ਨਾਮ ਨੂੰ ਜਪ ਕੇ ਪ੍ਰਾਪਤ ਕਰੀਏ। ਸਾਹਿਬ ਪਾਤਸ਼ਾਹ ਦੀ ਬਖਸ਼ਿਸ਼ ਕਰਨ। ਆਓ ਅਗਲੇ ਪਦੇ ਦੀ ਵਿਚਾਰ ਦੇ ਨਾਲ ਜੁੜੀਏ ਜੀ। ਮਿੱਥਿਆ ਸਰਵਨ ਪਰ ਨਿੰਦਾ ਸੁਨੈ, ਮਿਥਿਆ ਹਸਤ ਪਰ ਦਰਬ ਕੋ ਹਿਰੈ। ਇਹਦੇ ਵਿੱਚ ਮਿਥਿਆ ਸਰਵਨ ਤੇ ਮਿਥਿਆ ਹਸਤ ਇਹ ਇਕੱਠਾ ਕਰਨਾ, ਇਹਨੂੰ ਅਲੱਗ-ਅਲੱਗ ਨਹੀਂ ਕਰਨਾ, ਫਿਰ ਅਰਥ ਜਿਹੜੇ ਸਪਸ਼ਟ ਹੋਣਗੇ ਜੀ। ਮਿਥਿਆ ਨੇਤਰ ਪੇਖਤ ਪਰ ਤ੍ਰੈ ਰੂਪਾਦ। ਮਿਥਿਆ ਰਸਨਾ ਭੋਜਨ ਅਨ ਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ। ਮਿਥਿਆ ਮਨ ਪਰ ਲੋਭ ਲੁਭਾਵੈ। ਮਿਥਿਆ ਤਨ ਨਹੀਂ ਪਰ ਉਪਕਾਰਾ। ਮਿਥਿਆ ਬਾਸ ਲੇਤ ਵਿਕਾਰਾ। ਬਿਨ ਬੂਝੇ ਮਿਥਿਆ ਸਭ ਭਏ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਮਹਾਰਾਜ ਕਹਿੰਦੇ ਸਭ ਕੁਝ ਝੂਠ ਹੈ ਭਾਈ। ਸਾਡੇ ਇੱਕ ਇੱਕ ਸਰੀਰ ਦੇ ਅੰਗ ਨੂੰ ਗਿਣਾ ਕੇ ਮਹਾਰਾਜ ਕਹਿੰਦੇ ਬਿਲਕੁਲ ਬੇਕਾਰ ਹੈ, ਕਿਸੇ ਕੰਮ ਦਾ ਨਹੀਂ। ਮਿੱਥਿਆ ਸਰਵਨ, ਤੇਰੇ ਕੰਨ ਕਿਸੇ ਕੰਮ ਦੇ ਨਹੀਂ ਭਾਈ। ਹੁਣ ਦੇਖੋ ਬਾਣੀ ਦੇ ਵਿੱਚ ਕਿਵੇਂ ਅਰਥ ਬਦਲ ਜਾਂਦੇ ਆ। ਜਦੋਂ ਪਿਛਲੇ ਪਦੇ ਦੇ ਵਿੱਚ ਅਸੀਂ ਮਿੱਥਿਆ ਦਾ ਅਰਥ ਪੜ੍ਹਿਆ ਤੇ ਉੱਥੇ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਲਿਖਿਆ, ਤੁਸੀਂ ਵੇਖ ਲਿਓ, ਜੇ ਥੱਲੇ ਤੁਹਾਡੇ ਪਦ ਅਰਥ ਦੇ ਵਿੱਚ ਵੀ ਆਏਗਾ ਨਾ, ਬਾਅਦ ਦੇ ਵਿੱਚ ਭਾਵੇਂ ਵੇਖ ਲਿਓ, ਉੱਥੇ ਤੁਹਾਨੂੰ ਮਿਲੇਗਾ ਮਿੱਥਿਆ ਦਾ ਅਰਥ ਹੈ ਸਦਾ ਥਿਰ ਨਾ ਰਹਿਣ ਵਾਲਾ। ਅਗਲੀ ਪੌੜੀ ਦੇ ਵਿੱਚ ਜਦੋਂ ਮਿੱਥਿਆ ਦੇ ਅਰਥ ਆਏ, ਇੱਥੇ ਮਿੱਥਿਆ ਦਾ ਅਰਥ ਆਇਆ ਵਿਅਰਥ, ਕਿਸੇ ਕੰਮ ਦਾ ਨਹੀਂ। ਇੱਕ ਪੌੜੀ ਦੇ ਵਿੱਚ ਇੱਕਦਮ ਅਰਥ ਬਦਲ ਗਿਆ। ਹੁਣ ਪਾਤਸ਼ਾਹ ਜੀ ਕਹਿੰਦੇ ਤੇਰੇ ਕੰਨ ਕਿਸੇ ਕੰਮ ਦੇ ਨਹੀਂ ਭਾਈ। ਕਿਉਂ? ਉਦਾਂ ਬੜੇ ਸੋਹਣੇ ਨੇ, ਸੁਣਦੇ ਆ, ਪਰ ਬੇਕਾਰ ਕਦੋਂ ਹੋਏ, ਇਹ ਵਿਅਰਥ ਕਦੋਂ ਹੋਏ? ਪਰ ਨਿੰਦਾ ਸੁਣੇ। ਜੇ ਤੇਰੇ ਕੰਨ ਪਰਾਈ ਨਿੰਦਾ ਚਸਕੇ ਲਾ ਲਾ ਕੇ ਸੁਣ ਰਹੇ ਆ, ਤੇ ਕੰਨ ਵਿਅਰਥ ਹੈ, ਕਿਸੇ ਕੰਮ ਦੇ ਨਹੀਂ। ਮਿੱਥਿਆ ਹਸਤ ਪਰ ਦਰਬ ਕੋ ਹਿਰੈ, ਇਹਨੂੰ ਹਸਤ ਨਹੀਂ ਪੜਨਾ ਜੀ, ਹਸਤ। ਹਸਤ ਦਾ ਅਰਥ ਹੈ, ਜਦੋਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਉਹ ਅਲੱਗ ਹੋ ਜਾਏਗਾ। ਹਸਤ ਦਾ ਅਰਥ ਹੈ ਹੱਥ। ਅੱਛਾ, ਇਹਦੀ ਇੱਕ ਹੋਰ ਗੱਲ ਸਾਹਮਣੇ ਹੈ, ਜਦੋਂ ਇਹੀ ਅੱਖਰ ਆਇਆ ਤੇ ਇਹਦੇ ਤੱਤੇ ਨੂੰ ਜਿਹੜੀ ਸਿਹਾਰੀ ਆ ਗਈ, ਇਸੇ ਰੂਪ ਦੇ ਵਿੱਚ ਉਚਾਰਨ ਵੀ ਇਹੀ ਹੋਏਗਾ, ਇਹਦੇ ਤੱਤੇ ਨੂੰ ਸਿਹਾਰੀ ਆ ਗਈ ਤੇ ਇਹਦਾ ਅਰਥ ਹੋ ਜਾਏਗਾ ਹਾਥੀ।
ਥੋੜਾ ਥੋੜਾ ਜਿਹਾ ਇਹਨੂੰ ਜ਼ਰੂਰ ਧਿਆਨ 'ਚ ਰੱਖਿਓ। ਇਹ ਰੂਪ ਦੇ ਵਿੱਚ, ਤੇ ਜਦੋਂ ਇਸੇ ਹੀ ਅੱਖਰ ਨੂੰ ਅਸੀਂ ਦੂਜੀ ਜਗ੍ਹਾ ਤੇ ਪੜ੍ਹਿਆ ਤੇ ਅੱਖਰ ਇਹੀ ਹੈ, ਪਾਠ ਵੀ ਇਹੀ ਹੋ ਰਿਹਾ, ਸਭ ਕੁਝ ਇਹੀ ਹੋ ਰਿਹਾ, ਸਿਰਫ ਇਹਦੇ ਤੱਤੇ ਨੂੰ ਸਿਆਰੀ ਆਈ ਤੇ ਇਹਦਾ ਅਰਥ ਹਾਥੀ ਬਣ ਜਾਏਗਾ। ਇਹ ਗੁਰਬਾਣੀ ਦੀ ਇਹ ਵੀ ਵਿਸ਼ੇਸ਼ਤਾ ਹੈ। ਸਾਹਿਬ ਕਹਿੰਦੇ ਮਿੱਥਿਆ ਹਸਤ ਪਰ ਦਰਬ ਕੋ ਹਿਰੈ, ਤੇਰੇ ਹੱਥ ਵਿਅਰਥ ਹਨ, ਕਿਸੇ ਕੰਮ ਦੇ ਨਹੀਂ, ਜੇ ਸਿਰ ਤੇ ਪਰਾਇਆ ਧਨ ਹੀ ਲੁੱਟਦੇ ਆ ਬਸ। ਮਿੱਥਿਆ ਨੇਤਰ ਪੇਖਤ ਪਰ ਤੇਰੇ ਰੁਪਾਦ, ਤੇਰੇ ਅੱਖਾਂ ਕਿਸੇ ਕੰਮ ਦੀਆਂ ਨਹੀਂ, ਤੇਰੇ ਨੇਤਰ ਕਿਸੇ ਕੰਮ ਦੇ ਨਹੀਂ, ਵਿਅਰਥ ਹੈ ਜੇ ਪਰਾਇਆ ਰੂਪ ਹੀ ਤੱਕਦੇ ਆ ਬਸ। ਮਿੱਥਿਆ ਰਸਨਾ ਭੋਜਨ ਅਨਸਵਾਦ, ਤੇਰੀ ਰਸਨਾ ਤੇਰੀ ਜ਼ੁਬਾਨ ਵੀ ਵਿਅਰਥ ਹੈ ਭਾਈ, ਜੇ ਸਿਰਫ ਭੋਜਨ ਦੇ ਸਵਾਦਾਂ ਤੱਕ ਹੀ ਸੀਮਿਤ ਹੈ, ਉਹ ਤੋਂ ਅੱਗੇ ਨਹੀਂ ਨਿਕਲ ਪਾ ਰਹੀ, ਸਿਰਫ ਭੋਜਨ ਦੇ ਸਵਾਦਾਂ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਮਿੱਥਿਆ ਚਰਨ ਪਰ ਵਿਕਾਰ ਕੋ ਧਾਵੈ, ਤੇਰੇ ਚਰਨ ਵੀ ਵਿਅਰਥ ਹਨ, ਕਿਸੇ ਕੰਮ ਦੇ ਨਹੀਂ। ਹੁਣ ਇਹ ਕਿਹਨੂੰ ਕਹਿ ਰਹੇ ਆ ਮਹਾਰਾਜ? ਸਾਨੂੰ ਕਹਿ ਰਹੇ ਆ। ਜਦੋਂ ਅਸੀਂ ਪਾਠ ਕਰ ਰਹੇ ਹਾਂ, ਅਸੀਂ ਪਾਠ ਸੁਣ ਰਹੇ ਹਾਂ, ਤੇ ਮਹਾਰਾਜ ਤੇ ਸਾਨੂੰ ਕਹਿ ਰਹੇ ਆ, ਭਾਈ ਨਾ ਤੇਰੇ ਕੰਨ ਕਿਸੇ ਕੰਮ ਦੇ, ਨਾ ਤੇਰੀ ਜ਼ੁਬਾਨ ਕਿਸੇ ਕੰਮ ਦੀ, ਨਾ ਤੇਰੇ ਪੈਰ ਕਿਸੇ ਕੰਮ ਦੇ, ਨਾ ਤੇਰੇ ਹੱਥ ਕਿਸੇ ਕੰਮ ਦੇ। ਮਿੱਥਿਆ ਚਰਨ ਪਰ ਵਿਕਾਰ ਕੋ ਧਾਵੈ, ਜੇ ਸਿਰਫ ਵਿਕਾਰਾਂ ਵਾਲੇ ਪਾਸੇ, ਬੁਰਿਆਈ ਵਾਲੇ ਪਾਸੇ ਤੇਰੇ ਪੈਰ ਭੱਜਦੇ ਨੇ, ਚੰਗਿਆਈ ਵਾਲੇ ਪਾਸੇ ਨਹੀਂ ਆ ਰਹੇ, ਤੇ ਵਿਅਰਥ ਹਨ। ਮਿੱਥਿਆ ਮਨ ਪਰ ਲੋਭ ਲੁਭਾਵੈ, ਤੇਰਾ ਮਨ ਪਰਾਈ ਮਾਇਆ ਨੂੰ ਵੇਖ ਕੇ, ਪਰਾਈ ਦੌਲਤ ਨੂੰ ਵੇਖ ਕੇ ਬੜੀ ਛੇਤੀ ਲੋਭੀ ਹੋ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਫਿਰ ਤੇ ਵਿਅਰਥ ਹੀ ਹੈ। ਅੱਗੇ ਪਾਤਸ਼ਾਹ ਜੀ ਨੇ ਸਿੱਧਾ ਹੀ ਕਹਿ ਦਿੱਤਾ, ਮਿੱਥਿਆ ਤਨ ਨਹੀਂ ਪਰਉਪਕਾਰਾ, ਤੇਰਾ ਪੂਰਾ ਤਨ ਹੀ ਵਿਅਰਥ ਹੈ ਜਿਸ ਤਨ ਦੇ ਨਾਲ ਤੂੰ ਪਰਉਪਕਾਰ ਹੀ ਨਹੀਂ ਕਰ ਪਾਇਆ। ਪਰਉਪਕਾਰ ਦੇ ਅਰਥ ਪਿਛਲੇ ਦੀਵਾਨਾਂ ਦੇ ਵਿੱਚ ਅਸੀਂ ਕੀਤੇ ਸੀ। ਉਹ ਭਲਾ ਜਿਹਦੇ ਵਿੱਚ ਆਪਣਾ ਭਲਾ ਹੋਵੇ ਨਾ ਹੋਵੇ, ਦੂਜੇ ਦਾ ਭਲਾ ਕਰਨਾ, ਇਹ ਬਹੁਤ ਘੱਟ ਹੈ। ਆਪਣਾ ਕੋਈ ਉਹਦੇ ਵਿੱਚ ਲਾਲਚ ਨਾ ਹੋਵੇ, ਸਿਰਫ ਦੂਜੇ ਦਾ ਭਲਾ ਕਰਨਾ ਉਹ ਪਰਉਪਕਾਰ ਹੈ। ਪਾਤਸ਼ਾਹ ਜੀ ਕਹਿੰਦੇ ਜੇ ਤੂੰ ਆਪਣੇ ਤਨ ਦੇ ਨਾਲ ਪਰਉਪਕਾਰ ਨਹੀਂ ਕਰ ਰਿਹਾ ਨਾ, ਤੇਰਾ ਤਨ ਵਿਅਰਥ ਹੈ, ਕਿਸੇ ਕੰਮ ਦਾ ਨਹੀਂ। ਜਿੰਨਾ ਮਰਜ਼ੀ ਤਾਕਤਵਰ ਹੋਵੇ ਤੂੰ, ਜਿੰਨਾ ਮਰਜ਼ੀ ਸੋਹਣਾ ਸੁਨੱਖਾ ਹੋਵੇ, ਬਿਲਕੁਲ ਵਿਅਰਥ ਹੈ। ਮਿੱਥਿਆ ਬਾਸ ਲੇਤ ਵਿਕਾਰਾ, ਤੇਰੀ ਨੱਕ ਵੀ ਵਿਅਰਥ ਹੈ ਜਿਹੜੀ ਸਿਰਫ ਵਿਕਾਰਾਂ ਦੀ ਸੁਗੰਧੀ ਲੈਂਦੀ ਹੈ। ਬਿਨ ਬੁੱਝੇ ਮਿੱਥਿਆ ਸਭ ਭਏ, ਜਿਨ੍ਹਾਂ ਨੂੰ ਰੱਬ ਦੀ ਸਮਝ ਨਹੀਂ ਨਾ ਆਈ, ਪਾਤਸ਼ਾਹ ਜੀ ਕਹਿੰਦੇ ਸਭ ਹੀ ਵਿਅਰਥ ਹੈ।
ਤੇ ਸਫਲ ਕੌਣ ਹੈ, ਪ੍ਰਵਾਨ ਕੌਣ ਹੈ? ਸਤਿਗੁਰੂ ਕਹਿੰਦੇ ਸਫਲ ਉਹ ਹੈ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਸਫਲ ਉਹ ਹੈ, ਪ੍ਰਵਾਨ ਉਹ ਹੈ ਭਾਈ, ਦੇਹ ਉਹ ਸਫਲ ਹੈ, ਸਰੀਰ ਉਹ ਪਵਿੱਤਰ ਹੈ ਜਿਹੜੀ ਹਰੀ ਪਰਮਾਤਮਾ ਦਾ ਨਾਮ ਲੈ ਰਹੀ ਹੈ, ਉਹ ਤੇ ਸਫਲ ਹੈ, ਨੀਅਤ ਨਹੀਂ ਤੇ ਸਭ ਕੁਝ ਵਿਅਰਥ ਹੀ ਹੈ ਜੀ। ਅਗਲੀ ਪੌੜੀ ਦੇ ਪਾਠ ਦੇ ਨਾਲ ਜੁੜੀਏ ਜੀ। ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਕੈ ਦੁਰਗੰਧ। ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ। ਇਹਨੂੰ ਬਿਰਥਾ ਨਹੀਂ ਪੜ੍ਹਨਾ ਜੀ। ਬਿਰਥਾ ਤਾਂ ਹੁੰਦਾ ਜੇ ਰੱਰਾ ਪੂਰਾ ਹੁੰਦਾ, ਬ੍ਰਿਥਾ ਪੜ੍ਹਨਾ ਇਹਨੂੰ, ਬ੍ਰਿਥਾ। ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ, ਜਿਉ ਕਿਰਪਨ ਕੈ ਨਿਰਾਰਥ ਦਾਮ। ਧੰਨ ਧੰਨ ਤੇ ਜਨ ਜੈ ਘਟ ਬਸਿਓ ਹਰ ਨਾਉ, ਨਾਨਕ ਤਾਕੈ ਬਲ ਬਲ ਜਾਉ। ਬਿਰਥੀ ਸਾਕਤ ਕੀ ਆਰਜਾ, ਸਾਕਤ ਦਾ ਅਰਥ ਹੈ ਜੀ ਰੱਬ ਦੇ ਨਾਲੋਂ ਟੁੱਟਿਆ ਹੋਇਆ ਇਨਸਾਨ। ਪਾਤਸ਼ਾਹ ਜੀ ਕਹਿੰਦੇ ਸਾਰੀ ਉਮਰ ਹੀ ਵਿਅਰਥ ਹੈ ਭਾਈ, ਕਿਸੇ ਕੰਮ ਦੀ ਨਹੀਂ। ਜਿਹੜਾ ਰੱਬ ਦੇ ਨਾਲੋਂ ਟੁੱਟ ਗਿਆ ਉਹ ਕਿਸੇ ਕੰਮ ਦੀ ਨਹੀਂ। ਕਿਉਂ? ਪਾਤਸ਼ਾਹ ਜੀ ਕਹਿੰਦੇ ਸਾਚ ਬਿਨਾ ਕਹਿ ਹੋਵਤ ਸੂਚਾ। ਜੇ ਸੱਚ ਹੀ ਨਹੀਂ ਹੈ, ਜੇ ਰੱਬ ਹੀ ਨਹੀਂ ਹੈ ਅੰਦਰ, ਇਮਾਨਦਾਰੀ ਨਹੀਂ ਹੈ, ਇਨਸਾਨੀਅਤ ਹੀ ਨਹੀਂ ਹੈ, ਤੇ ਫਿਰ ਕਿਵੇਂ ਪਵਿੱਤਰ ਹੋ ਜਾਏਗਾ ਉਹ? ਕਿਵੇਂ ਉਹਦਾ ਜੀਵਨ ਲੇਖੇ ਲੱਗ ਜਾਏਗਾ ਜਿਹਦੇ ਕੋਲ ਰੱਬ ਹੀ ਨਹੀਂ ਹੈ? ਬਿਰਥਾ ਨਾਮ ਬਿਨਾ ਤਨ ਅੰਧ। ਪਾਤਸ਼ਾਹ ਜੀ ਕਹਿੰਦੇ ਨਾਮ ਤੋਂ ਸੱਖਣਾ ਨਾ, ਇਹ ਤਨ ਕਿਸੇ ਕੰਮ ਦਾ ਨਹੀਂ ਭਾਈ, ਵਿਅਰਥ ਹੈ ਬਿਲਕੁਲ। ਵੀ ਪਾਤਸ਼ਾਹ ਜੀ ਕਹਿੰਦੇ ਵੀ ਅੰਨ੍ਹਾ ਇਨਸਾਨ ਹੈ ਵਿਚਾਰਾ ਨਾਮ ਤੋਂ ਬਿਨਾਂ, ਉਹਦਾ ਕੋਈ ਲਾਭ ਨਹੀਂ ਹੋ ਸਕਦਾ।
ਅੱਗੇ ਪਾਤਸ਼ਾਹ ਜੀ ਜਿਹੜੀ ਗੱਲ ਕੀਤੀ ਹੈ ਨਾ, ਨਾਮ ਤੋਂ ਸੱਖਣਾ ਇਨਸਾਨ ਕਿਵੇਂ ਜ਼ਿੰਦਗੀ ਜੀ ਰਿਹਾ ਤੇ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਕੀ ਹੈ ਉਹ ਜਿਹੜਾ ਪਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ। ਮੈਂ ਨਹੀਂ ਕੁਝ ਕਹਿ ਰਿਹਾ, ਬਚਨ ਤੁਹਾਡੇ ਸਾਹਮਣੇ ਨੇ, ਤੁਸੀਂ ਬਾਣੀ ਪੜ੍ਹਨ ਵਾਲੇ ਹੋ, ਰੋਜ਼ ਇਹ ਬਚਨ ਤੁਸੀਂ ਪੜ੍ਹਦੇ ਹੋ। ਤੇ ਸਤਿਗੁਰੂ ਸਾਨੂੰ ਇਸ਼ਾਰਾ ਕੀ ਦੇ ਰਹੇ ਆ? ਬਿਰਥਾ ਨਾਮ ਬਿਨਾ ਤਨ ਅੰਧ। ਪਾਤਸ਼ਾਹ ਜੀ ਕਹਿੰਦੇ ਮੁਖ ਆਵਤ ਤਾਂ ਕੈ ਦੁਰਗੰਧ। ਦੁਰਗੰਧੀ ਆ ਰਹੀ ਹੈ ਤੇਰੇ ਮੂੰਹ ਦੇ ਵਿੱਚੋਂ, ਬੋ ਆ ਰਹੀ ਹੈ, ਕਾਹਦੀ? ਨਿੰਦਾ ਦੀ। ਨਾਮ ਤੋਂ ਸੱਖਣਾ, ਨਾਮ ਤੋਂ ਟੁੱਟਿਆ ਹੋਇਆ ਤੇ ਤੇਰੇ ਮੂੰਹ ਦੇ ਵਿੱਚੋਂ ਨਿੰਦਾ ਦੀ ਬੋ ਆ ਰਹੀ ਹੁੰਦੀ ਹੈ। ਮਹਾਰਾਜ ਕਹਿੰਦੇ ਬਹੁਤ ਔਖਾ ਲੱਗਦਾ ਤੇਰੇ ਕੋਲ, ਜਦੋਂ ਤੂੰ ਕੋਲ ਆ ਕੇ ਬੈਠਦਾ ਨਾ, ਬਹੁਤ ਔਖਾ ਲੱਗਦਾ, ਇੰਨੀ ਨਿੰਦਾ ਕਰਦਾ ਤੂੰ। ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ। ਪਾਤਸ਼ਾਹ ਜੀ ਕਹਿੰਦੇ ਜਿਹੜਾ ਇਨਸਾਨ ਸਿਮਰਨ ਤੋਂ ਸੱਖਣਾ ਹੋ ਕੇ ਦਿਨ ਰਾਤ ਬਤੀਤ ਕਰ ਰਿਹਾ ਹੈ, ਵਿਅਰਥ ਬਤੀਤ ਕਰ ਰਿਹਾ, ਕੋਈ ਲਾਭ ਨਹੀਂ। ਉਦਾਹਰਣ ਦਿੱਤੀ ਮਹਾਰਾਜ ਨੇ, ਮੇਘ ਬਿਨਾ ਜਿਉ ਖੇਤੀ ਜਾਏ। ਪੁਰਾਤਨ ਸਮਿਆਂ ਦੇ ਵਿੱਚ ਜਾਂ ਅੱਜ ਵੀ ਕੁਝ ਇਲਾਕੇ ਇਹੋ ਜਿਹੇ ਨੇ ਜਿੱਥੇ ਖੇਤੀ ਜਿਹੜੀ ਉਹ ਬਾਰਿਸ਼ ਦੇ ਆਸਰੇ ਤੇ ਹੁੰਦੀ ਹੈ, ਤੇ ਜੇ ਬਾਰਿਸ਼ ਹੀ ਨਾ ਹੋਵੇ ਤੇ ਖੇਤੀ ਕਿਸੇ ਕੰਮ ਦੀ ਨਹੀਂ। ਪਾਤਸ਼ਾਹ ਜੀ ਕਹਿੰਦੇ ਉਸੇ ਤਰੀਕੇ ਨਾਲ ਜਿਸ ਬੰਦੇ ਕੋਲ ਰੱਬ ਨਹੀਂ ਨਾ, ਜਿੰਨਾ ਮਰਜ਼ੀ ਵਧੀਆ ਹੋਵੇ ਸੁੱਕ ਜਾਏਗਾ ਸਮਾਂ ਪਾ ਕੇ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਪਾਤਸ਼ਾਹ ਜੀ ਕਹਿੰਦੇ ਰੱਬੀ ਬੰਦਗੀ ਤੋਂ ਬਿਨਾਂ ਨਾ ਜੋ ਵੀ ਕੁਝ ਤੇਰੇ ਕੋਲ ਹੈ ਸਭ ਵਿਅਰਥ ਹੈ, ਕਿਸੇ ਕੰਮ ਦਾ ਨਹੀਂ, ਕਿਸੇ ਲਾਭ ਦਾ ਨਹੀਂ। ਉਦਾਹਰਣ ਮਹਾਰਾਜ ਨੇ ਦਿੱਤੀ ਕਿਵੇਂ? ਸਭ ਕੁਝ ਹੈ ਤੇਰੇ ਕੋਲ, ਰੱਬ ਦੀ ਭਗਤੀ ਨਹੀਂ ਤੇ ਹਰ ਚੀਜ਼ ਤੇਰੇ ਵਾਸਤੇ ਦੁਖਦਾਈ ਬਣ ਜਾਏਗੀ। ਕਿਵੇਂ? ਜਿਉ ਕਿਰਪਨ ਕੈ ਨਿਰਾਰਥ ਦਾਮ। ਕਿਰਪਨ ਕਹਿੰਦੇ ਜੀ ਕੰਜੂਸ ਨੂੰ, ਦਾਮ ਕਹਿੰਦੇ ਪੈਸੇ ਨੂੰ। ਕੰਜੂਸ ਬੰਦੇ ਕੋਲ ਸਭ ਕੁਝ ਹੋਵੇ ਨਾ, ਤੇ ਕੰਜੂਸ ਬੰਦਾ ਸਭ ਕੁਝ ਹੋਣ ਤੋਂ ਬਾਅਦ ਵੀ ਉਹਦਾ ਕੋਈ ਵੀ ਲਾਭ ਨਹੀਂ ਲੈ ਪਾਉਂਦਾ। ਸਭ ਕੁਝ ਹੈ ਉਹਦੇ ਕੋਲ, ਪਰ ਫਿਰ ਵੀ ਸਾਰੀ ਜ਼ਿੰਦਗੀ ਰੋਂਦਿਆਂ ਰੋਂਦਿਆਂ ਲੰਘ ਗਈ। ਪਾਤਸ਼ਾਹ ਜੀ ਕਹਿੰਦੇ ਉਸੇ ਤਰੀਕੇ ਨਾਲ ਬੰਦੇ ਕੋਲ ਹੈ ਸਭ ਕੁਝ, ਰੱਬ ਨਹੀਂ, ਤੇ ਉਹ ਇਸੇ ਤਰੀਕੇ ਨਾਲ ਰੋਂਦਿਆਂ ਰੋਂਦਿਆਂ ਸਭ ਸਾਰੀ ਉਮਰ ਜਿਹੜੀ ਉਹ ਬਤੀਤ ਕਰ ਦਿੰਦਾ। ਧੰਨ ਧੰਨ ਤੇ ਜਨ ਜਹ ਘਟ ਵਸਿਓ ਹਰਿ ਨਾਮ। ਪਾਤਸ਼ਾਹ ਜੀ ਕਹਿੰਦੇ ਉਹ ਬੜਾ ਮਹਾਨ ਹੈ, ਧੰਨ ਹੈ ਉਹ ਜਨ, ਉਹ ਸੇਵਕ ਜਿਹਨੇ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਇਆ। ਨਾਨਕ ਤਾ ਕੈ ਬਲਬਲ ਜਾਉ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਉਹਦੇ ਤੋਂ ਸਦਕੇ ਜਾਵਾਂ, ਉਹਦੇ ਤੋਂ ਬਲਿਹਾਰ ਜਾਵਾਂ ਜਿਹੜਾ ਉਸ ਪਰਮਾਤਮਾ ਦੇ ਮਾਰਗ ਤੇ ਤੁਰਦਾ ਹੈ। ਹੁਣ ਅਗਲੀ ਪੌੜੀ ਦਾ ਪਾਠ ਕਰੀਏ ਜੀ। ਰਹਿਤ ਅਵਰ ਕਛ ਅਵਰ ਕਮਾਵਤ,
ਰਹਿਤ ਅਵਰ
ਸਤ ਸੰਗਤ, ਸੰਗਤ ਇੰਨੀ ਬੈਠੀ ਹੈ ਪਰ ਆਵਾਜ਼ ਨਹੀਂ ਆ ਰਹੀ। ਦੇਖੋ, ਮੈਨੂੰ ਕੋਈ ਨਹੀਂ, ਜੇ ਤੁਸੀਂ ਨਹੀਂ ਪਾਠ ਕਰੋਗੇ ਮੈਂ ਤਾਂ ਇਕੱਲੇ ਨੇ ਵੀ ਕਰ ਲੈਣਾ, ਮੇਰਾ ਤੇ ਕੰਮ ਹੈ, ਮੈਨੂੰ ਤੇ ਮੇਰੀ ਡਿਊਟੀ ਹੈ। ਪਰ ਜਦੋਂ ਤੱਕ ਤੁਸੀਂ ਨਹੀਂ ਨਾ ਬੋਲੋਗੇ ਤੇ ਮੈਨੂੰ ਨਹੀਂ ਸਮਝ ਆਉਣਾ ਵੀ ਤੁਸੀਂ ਪਾਠ ਸਹੀ ਕਰ ਰਹੇ ਹੋ ਜਾਂ ਗਲਤ ਕਰ ਰਹੇ ਹੋ। ਹੁਣ ਜਿਨ੍ਹਾਂ ਦੀ ਆਵਾਜ਼ ਮੇਰੇ ਤੱਕ ਆ ਜਾਂਦੀ ਹੈ ਮੈਂ ਉਹਨੂੰ ਸੁਧਾਰ ਦਿੰਦਾ, ਜਿੰਨਾ ਕੁ ਮੈਨੂੰ ਆ ਜਾਂਦੀ ਵੀ ਇੱਦਾਂ ਨਹੀਂ ਇੱਦਾਂ। ਜੇ ਤੁਸੀਂ ਆਪਣੇ ਤੌਰ ਤੇ ਕਰੋਗੇ ਤੇ ਫਿਰ ਉਹਦੀ ਜਿਹੜੀ ਉਹ ਸੁਧਾਰ ਨਹੀਂ ਹੋ ਪਾਏਗਾ। ਜਿੰਨੀ ਸੰਗਤ ਬੈਠੀ ਹੈ ਤੇ ਮੇਰੀ ਆਵਾਜ਼ ਫਿੱਕੀ ਪੈਣੀ ਚਾਹੀਦੀ ਹੈ। ਤੇ Sukhmani sahib ਤਾਂ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ। ਕੋਸ਼ਿਸ਼ ਕਰੀਏ ਥੋੜ੍ਹਾ ਜਿਹਾ ਪਾਠ ਨਾਲ ਜੁੜ ਕੇ ਕਰੀਏ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨਾ ਕਾਹੂ ਭੀਨ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਹੁਣ ਅਸੀਂ ਪਾਠ ਕਰ ਰਹੇ ਹਾਂ ਤੇ ਮਹਾਰਾਜ ਸਾਡੇ ਵੱਲ ਇਸ਼ਾਰਾ ਕਰਕੇ ਇਹ ਕਹਿ ਰਹੇ ਆ, ਰਹਿਤ ਅਵਰ ਕਛ ਅਵਰ ਕਮਾਵਤ। ਪਾਤਸ਼ਾਹ ਜੀ ਕਹਿੰਦੇ ਭਾਈ ਰਹਿੰਦਾ ਤੂੰ ਹੋਰ ਤਰੀਕੇ ਦੇ ਨਾਲ ਹੈ, ਕਮਾਉਂਦਾ ਤੂੰ ਕੁਝ ਹੋਰ ਹੈ। ਦੋ ਤਰੀਕੇ ਨੇ ਨਾ ਇਨਸਾਨ ਦੀ ਜ਼ਿੰਦਗੀ ਦੇ। ਮਹਾਰਾਜ ਸਾਨੂੰ ਇਹ ਕਹਿ ਰਹੇ ਆ ਭਾਈ ਰਹਿਣੀ ਤੇਰੀ ਕੁਝ ਹੋਰ ਹੈ ਤੇ ਕਮਾਉਣੀ ਤੇਰੀ ਕੁਝ ਹੋਰ ਹੈ। ਅੰਦਰ ਤੇਰੇ ਕੁਝ ਹੋਰ ਹੈ, ਬਾਹਰ ਤੇਰੇ ਕੁਝ ਹੋਰ ਹੈ। ਰਹਿਤ ਅਵਰ ਕਛ ਅਵਰ ਕਮਾਵਤ। ਬਾਹਰੋਂ ਵੇਖਣ ਨੂੰ ਤੇ ਸੱਚੀ ਬੜਾ ਧਰਮੀ ਲੱਗਦਾ, ਪਰ ਜਦੋਂ ਤੇਰੀ ਕਮਾਈ ਵੇਖਾਂ ਨਾ ਤੇ ਤੇਰੀ ਕਮਾਈ ਕੁਝ ਹੋਰ ਹੈ ਤੇ ਬਾਹਰੋਂ ਕੁਝ ਹੋਰ ਹੈ। ਇਹ ਸਾਨੂੰ ਸਾਰਿਆਂ ਨੂੰ ਕਹਿ ਰਿਹਾ ਮਹਾਰਾਜ ਜਦੋਂ ਅਸੀਂ ਪਾਠ ਕਰ ਰਹੇ ਹਾਂ। ਕਿਵੇਂ ਮਹਾਰਾਜ? ਪਾਤਸ਼ਾਹ ਜੀ ਕਹਿੰਦੇ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮਨ ਦੇ ਵਿੱਚ ਤੇਰੇ ਪਿਆਰ ਕੋਈ ਨਹੀਂ ਹੈਗਾ, ਮੂੰਹ ਤੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਗੰਢਣ ਦੀ ਕੋਸ਼ਿਸ਼ ਕਰ ਰਿਹਾ ਤੂੰ। ਤੇ ਦੁਨੀਆ ਹੋ ਸਕਦੀ ਹੈ ਇਸ ਗੱਲ ਤੋਂ ਪ੍ਰਭਾਵਿਤ ਹੋ ਜਾਏ, ਪਰ ਜਾਣਨ ਹਾਰ ਪ੍ਰਭੂ ਪਰਵੀਨ, ਜਿਹੜਾ ਰੱਬ ਹੈ ਨਾ ਉਹ ਸਭ ਕੁਝ ਜਾਣਦਾ ਹੈ।
ਉਹ ਅੰਦਰ ਦਾ ਸਭ ਕੁਝ ਜਾਣਦਾ ਹੈ, ਉਹਦੇ ਤੋਂ ਨਹੀਂ ਲੁਕੋਇਆ ਜਾ ਸਕਦਾ। ਉਹ ਬੜਾ ਸਿਆਣਾ ਹੈ, ਉਹ ਪ੍ਰਵੀਨ ਹੈ, ਚਤੁਰ ਹੈ। ਬਾਹਰ ਭੇਖ ਨਾ ਕਾਹੂ ਭੀਨ। ਉਹ ਬਾਹਰ ਦਾ ਭੇਖ ਵੇਖ ਕੇ ਕਦੇ ਨਹੀਂ ਖੁਸ਼ ਹੁੰਦਾ। ਰੱਬ ਕਦੇ ਵੀ ਬਾਹਰ ਦਾ ਭੇਖ, ਬਾਹਰ ਦਾ ਪਹਿਰਾਵਾ ਵੇਖ ਕੇ ਕਦੇ ਵੀ ਰੱਬ ਨਹੀਂ ਖੁਸ਼ ਹੁੰਦਾ ਜੀ। ਜੇ ਉਹਨੂੰ ਖੁਸ਼ ਕਰਨਾ ਹੈ ਤੇ ਸਾਹਿਬ ਨੇ ਇੱਥੋਂ ਤੱਕ ਕਿਹਾ, ਭਾਈ ਇੱਥੇ ਤਨ ਤੇ ਤੇਰੇ ਕੱਪੜੇ ਮੈਲੇ ਹੋਣ ਤੇ ਹੋ ਸਕਦਾ ਤੇਰਾ ਭਲਾ ਹੋ ਜਾਏ, ਪਰ ਜੇ ਤੇਰਾ ਮਨ ਮੈਲਾ ਹੋਇਆ, ਕੱਪੜੇ ਤੇਰੇ ਮਹਿੰਗੇ ਵੀ ਹੋਏ ਨਾ, ਤੇ ਕੋਈ ਲਾਭ ਨਹੀਂ। ਮਨ ਮੈਲਾ ਤਾਂ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇੱਥੋਂ ਦੀ ਜਿਹੜੀ ਪਵਿੱਤਰਤਾ ਹੈ ਨਾ, ਉਹ ਮਨ ਦੀ ਚਾਹੀਦੀ ਹੈ ਜੀ। ਜੇ ਗੁਰੂ ਦੇ ਨੇੜੇ ਹੋਣਾ, ਸਾਨੂੰ ਮਨ ਦੀ ਪਵਿੱਤਰਤਾ ਚਾਹੀਦੀ ਹੈ। ਤੁਹਾਡਾ ਮਨ ਕਿੰਨਾ ਕੁ ਪਵਿੱਤਰ ਹੈ ਤੇ ਉਹ ਬੰਦਾ ਨਹੀਂ ਅੰਦਾਜ਼ਾ ਲਾ ਸਕਦਾ। ਤੁਸੀਂ ਮੇਰਾ ਨਹੀਂ ਅੰਦਾਜ਼ਾ ਲਾ ਸਕਦੇ, ਮੈਂ ਤੁਹਾਡਾ ਨਹੀਂ ਅੰਦਾਜ਼ਾ ਲਾ ਸਕਦਾ, ਪਰ ਜਿਹੜਾ ਗੁਰੂ ਬੈਠਾ ਉਹ ਤੁਹਾਨੂੰ ਵੀ ਵੇਖ ਸਕਦਾ ਤੇ ਮੈਨੂੰ ਵੀ ਵੇਖ ਸਕਦਾ। ਅਸੀਂ ਜਦੋਂ ਇੱਕ ਦੂਜੇ ਨੂੰ, ਇਨਸਾਨ ਨੂੰ ਜੱਜ ਕਰਨਾ ਹੈ ਤੇ ਅਸੀਂ ਉਹਦੇ ਕੱਪੜਿਆਂ ਦੇ ਹਿਸਾਬ ਦੇ ਨਾਲ ਕਰਦੇ ਹਾਂ। ਕੱਪੜਿਆਂ ਦੇ ਹਿਸਾਬ ਦੇ ਨਾਲ। ਔਰ ਸਿੱਖੀ ਦੇ ਵਿੱਚ ਇਦਾਂ ਨਹੀਂ ਹੈ ਜੀ। ਮਾਫੀ ਮੰਗ ਕੇ ਬੇਨਤੀ ਕਰਾਂ, ਗੁਰੂ ਘਰ ਦੇ ਵਿੱਚ ਇਦਾਂ ਨਹੀਂ ਹੈ ਕਿ ਕਿਸੇ ਬੰਦੇ ਨੂੰ ਉਹਦੇ ਕੱਪੜਿਆਂ ਦੇ ਹਿਸਾਬ ਦੇ ਨਾਲ ਜੱਜ ਕੀਤਾ ਜਾਏ। ਗੁਰੂ ਨਾਨਕ ਦੇ ਦਰ ਤੇ ਇਦਾਂ ਨਹੀਂ ਹੁੰਦਾ। ਲਿਬੜੇ ਹੋਏ ਕੱਪੜਿਆਂ ਵਾਲਾ, ਤਨ ਤੇ ਦਾਗ ਪਏ ਹੋਏ, ਇੱਥੇ ਛੱਜੂ ਝਿਊਰ ਗੀਤਾ ਦੀ ਵਿਆਖਿਆ ਕਰ ਜਾਂਦਾ ਹੈ। ਸਾਖੀ ਤੁਸੀਂ ਸਾਰਿਆਂ ਨੇ ਸੁਣੀ ਹੈ। ਜਿਹਦੇ ਕੱਪੜੇ ਵੀ ਪਾਟੇ ਹੋਏ ਨੇ, ਜਿਹੜਾ ਤਨ ਤੋਂ ਵੀ ਮੈਲਾ ਹੈ, ਪਰ ਜਦੋਂ ਉਹ ਗੁਰੂ ਦੀ ਸੰਗਤ ਪ੍ਰਾਪਤ ਕਰਦਾ ਹੈ ਤੇ ਕਿਸੇ ਨੂੰ ਉਮੀਦ ਵੀ ਨਹੀਂ ਸੀ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਨੇ ਧਾਰਮਿਕ ਸਥਾਨਾਂ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ, ਛੱਜੂ ਝਿਊਰ ਵਰਗਿਆਂ ਨੂੰ, ਵੀ ਨਹੀਂ, ਤੁਹਾਡੇ ਵਾਸਤੇ ਧਰਮ ਨਹੀਂ ਬਣਿਆ। ਗੁਰੂ ਨਾਨਕ ਸਾਹਿਬ ਦੀ ਸਿੱਖੀ ਹੀ ਉੱਥੋਂ ਸ਼ੁਰੂ ਹੋ ਰਹੀ ਹੈ ਜੀ। ਇਹ ਗੱਲ ਨੂੰ ਜੇ ਅੱਜ ਅਸੀਂ ਸਮਝ ਲਈਏ ਨਾ, ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਆ ਜਾਏ, ਗੁਰੂ ਨਾਨਕ ਸਾਹਿਬ ਦੀ ਸਿੱਖੀ ਕਿੱਥੋਂ ਸ਼ੁਰੂ ਹੋ ਰਹੀ ਹੈ, ਜਾਂ ਗੁਰੂ ਨਾਨਕ ਸਾਹਿਬ ਨੂੰ ਪੁੱਛੋ ਵੀ ਤੁਸੀਂ ਕਿੱਧਰ ਖੜੇ ਹੋ। ਗੁਰੂ ਨਾਨਕ ਸਾਹਿਬ ਦਾ ਹੋਕਾ ਇਹ ਹੈ ਵੀ ਮੈਂ ਉੱਧਰ ਖੜਦਾ ਜਿੱਧਰ ਕੋਈ ਨਹੀਂ ਖੜਦਾ। ਨੀਚਾ ਅੰਦਰ ਨੀਚ ਜ਼ਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਹੈ, ਵੱਡਿਆਂ ਸੋ ਕਿਆ ਰੀਸ। ਵੱਡਿਆਂ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਮੈਂ ਤੇ ਖੜਦਾ ਹੀ ਉੱਧਰ ਹੈ ਜਿਹੜੇ ਨੀਵੇਂ ਨੇ, ਜਿਨ੍ਹਾਂ ਨੂੰ ਧੱਕ ਕੇ ਲੋਕਾਂ ਨੇ ਪਰੇ ਕਰ ਦਿੱਤਾ ਸੀ ਨਾ।
ਜਿਨ੍ਹਾਂ ਨੂੰ ਕਦੇ ਮੰਦਰਾਂ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ ਵੀ ਤੁਹਾਡੇ ਵਾਸਤੇ ਧਰਮ ਨਹੀਂ ਬਣਿਆ। ਪੁੱਛੋ, ਬਾਣੀ ਦੇ ਵਿੱਚ ਆਉਂਦਾ ਸ਼ਬਦ ਸਾਹਿਬ ਦੀ ਬਾਣੀ ਦਾ, ਭਗਤ ਨਾਮਦੇਵ ਜੀ ਨੂੰ ਇਹਨਾਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ, ਤੂੰ ਸ਼ੂਦਰ ਤੂੰ ਧਾਰਮਿਕ ਸਥਾਨ ਤੇ ਕੀ ਲੈਣ ਆ ਗਿਆ, ਤੇਰਾ ਕੀ ਕੰਮ ਧਾਰਮਿਕ ਸਥਾਨ ਤੇ? ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਕਿਉਂ ਹੀਨੜੀ ਜ਼ਾਤ ਮੇਰੀ ਜਾਦਮ ਰਾਇਆ। ਮੈਨੂੰ ਧੱਕੇ ਮਾਰ ਕੇ ਤਾਂ ਕੱਢਿਆ ਵੀ ਮੇਰੀ ਜ਼ਾਤ ਨੀਵੀਂ ਸੀ। ਮਾਲਕ ਭਲੀ ਕਰੇ, ਅੱਜ ਧਰਮ ਦੇ ਠੇਕੇਦਾਰ ਫਿਰ ਰੂਪ ਬਦਲ ਕੇ ਆ ਗਏ ਆ ਤੇ ਬੜੀ ਵਾਰ ਅੱਜ ਵੀ ਅਸੀਂ ਧਰਮ ਦੇ ਠੇਕੇਦਾਰ ਬਣ ਕੇ ਧਾਰਮਿਕ ਸਥਾਨਾਂ ਦੇ ਵਿੱਚੋਂ ਬੰਦੇ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਾਂ। ਉਹਦਾ ਕੀ ਕਾਰਨ ਹੈ? ਜਿਹੜੇ ਮੈਂ ਕੱਪੜੇ ਪਾਏ ਨੇ ਉਹਨਾਂ ਤੇ ਪ੍ਰੈਸ ਕੀਤੀ ਹੋਈ ਹੈ, ਮੈਂ ਸੋਹਣੀ ਪੱਗ ਬੱਧੀ ਹੈ, ਉਹਦੇ ਤਨ ਤੇ ਪਾਏ ਹੋਏ ਕੱਪੜਿਆਂ ਤੇ ਹੋ ਸਕਦਾ ਮੈਲ ਲੱਗੀ ਹੋਵੇ, ਸਵੇਰ ਦਾ ਸ਼ਾਮ ਤੱਕ ਦਿਹਾੜੀ ਕਰਕੇ ਆਇਆ ਹੋਵੇ ਤੇ ਉਹਨੂੰ ਇਹ ਆਸ ਹੋਵੇ ਵੀ ਗੁਰੂ ਨਾਨਕ ਦਾ ਦਰ ਹੈ ਤੇ ਗੁਰੂ ਨਾਨਕ ਦੇ ਦਰ ਤੇ ਜਾ ਕੇ ਘੱਟੋ ਘੱਟ ਢਿੱਡ ਭਰਨ ਨੂੰ ਪ੍ਰਸ਼ਾਦਾ ਤੇ ਮਿਲ ਜਾਏਗਾ ਨਾ। ਇੱਕ ਆਵਾਜ਼ ਸੀ ਗੁਰੂ ਘਰ ਦੀ, ਜਾਂ ਤੇ ਉਸ ਹੋਕੇ ਨੂੰ ਬਦਲ ਦਿਓ, ਜੇ ਉਸ ਹੋਕੇ ਨੂੰ ਸਾਂਭਣਾ ਤੇ ਉਸ ਹੋਕੇ ਨੂੰ ਉਦਾਂ ਹੀ ਰਹਿਣ ਦਿਓ। ਗੁਰੂ ਘਰ ਦੇ ਵਿੱਚੋਂ ਆਵਾਜ਼ ਇਹ ਆਂਦੀ ਸੀ ਵੀ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਇਹ ਸੀ ਨਾ ਆਵਾਜ਼ ਜਿਹੜੀ ਗੁਰੂ ਘਰ ਤੋਂ ਹੋਕਾ ਦਿੱਤਾ ਜਾਂਦਾ ਸੀ, ਉਹ ਇਹ ਦਿੱਤਾ ਜਾਂਦਾ ਸੀ ਵੀ ਗੁਰੂ ਕੀ ਗੋਲਕ ਕੀ ਹੈ, ਕਿਸੇ ਗਰੀਬ ਦਾ ਮੂੰਹ ਹੈ। ਜਾਂ ਤੇ ਇਸ ਹੋਕੇ ਨੂੰ ਬਦਲ ਕੇ ਇਹ ਰੱਖ ਦਿਓ ਵੀ ਅਮੀਰਾਂ ਦੀ ਜੇਬ ਤੇ ਗੁਰੂ ਦੀ ਗੋਲਕ, ਜੇ ਹੈ ਤੇ ਫਿਰ ਗਰੀਬਾਂ ਨੂੰ ਖਵਾਓ। ਤੁਸੀਂ ਸਾਰੇ ਬੈਠੇ ਹੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮਹਾਰਾਜ ਕਿਰਪਾ ਕਰੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਨੂੰ ਇੱਕ ਦਿਨ ਪ੍ਰਸ਼ਾਦਾ ਨਹੀਂ ਮਿਲਿਆ ਗੁਰੂ ਘਰ ਤੇ ਤੁਸੀਂ ਇਹ ਤੋਂ ਵਧੀਆ ਜਾ ਕੇ ਘਰ ਖਾ ਸਕਦੇ ਹੋ ਨਾ। ਜਿੱਦਾਂ ਦਾ ਗੁਰੂ ਘਰ ਬਣਿਆ ਇਹ ਤੋਂ ਵਧੀਆ ਘਰ ਜਾ ਕੇ ਖਾ ਸਕਦੇ ਹੋ ਨਾ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ। ਜਿਹੜਾ ਘਰ ਦਿੱਤਾ ਉਹ ਵੀ ਗੁਰੂ ਦਾ ਹੀ ਹੈ, ਸਾਡਾ ਆਪਣਾ ਨਹੀਂ ਹੈ। ਪਰ ਹੈਰਾਨਗੀ ਹੁੰਦੀ ਹੈ ਸਾਡੇ ਘਰ ਸਭ ਕੁਝ, ਜਿਨ੍ਹਾਂ ਨੂੰ ਇਹ ਆਸ ਹੈ ਵੀ ਚਲੋ ਤੁਸੀਂ ਵੇਖੋ, ਜਦੋਂ ਤੁਸੀਂ ਬਾਹਰ ਕਿਤੇ ਲੋਕਾਂ ਨੂੰ ਮਿਲੋਗੇ ਨਾ, ਉਹ ਕਹਿੰਦੇ ਵੀ ਅਸੀਂ ਇੱਕ ਵਾਰ ਗੁਰਦੁਆਰੇ ਗਏ, ਉੱਥੇ ਅਸੀਂ ਪ੍ਰਸ਼ਾਦਾ ਛਕਿਆ, ਰੱਜ ਕੇ ਅਸੀਂ ਰੋਟੀ ਖਾਧੀ। ਇੱਥੇ ਉਹ ਵੀ ਲੋਕ ਨੇ ਜਿਹੜੇ ਇਸ ਆਸਰੇ ਤੇ ਰਹਿੰਦੇ ਨੇ ਵੀ ਐਤਵਾਰ ਨੂੰ ਗੁਰਦੁਆਰੇ ਜਾਵਾਂਗੇ, ਉੱਥੇ ਰੱਜ ਕੇ ਸਾਨੂੰ ਰੋਟੀ ਮਿਲ ਜਾਣੀ ਹੈ, ਤੇ ਉਹਨਾਂ ਨੂੰ ਧੱਕੇ ਮਾਰ ਕੇ ਤੁਸੀਂ ਬਾਹਰ ਕੱਢ ਦਿਓ। ਇਹ ਆਸ ਸੀ ਉਹਨਾਂ ਦੇ ਵਾਸਤੇ। ਹੋ ਸਕਦਾ ਹੈ ਅਸੀਂ ਪੈਸਾ ਇਕੱਠਾ ਕਰ ਲਵਾਂਗੇ ਅਮੀਰਾਂ ਤੋਂ ਇਕੱਠੇ ਕਰਕੇ, ਪਰ ਬਾਬਾ ਨਾਨਕ ਕਹੇਗਾ ਵੀ ਜੇ ਇਹਨਾਂ ਨੂੰ ਧੱਕਾ ਮਾਰਿਆ ਤਾਂ ਮੈਂ ਵੀ ਤੇਰੇ ਨਾਲ ਹੀ ਹਾਂ ਭਾਈ, ਮੈਂ ਵੀ ਬਾਹਰ ਹੀ ਖੜਾ। ਹੁਣ ਅਸੀਂ ਵੇਖਣਾ ਵੀ ਅਸੀਂ ਨਾਲ ਗੁਰੂ ਨਾਨਕ ਨੂੰ ਖੁਸ਼ ਕਰਨਾ ਜਾਂ ਲੋਕਾਂ ਨੂੰ ਖੁਸ਼ ਕਰਨਾ।
ਜੇ ਇਹ ਫੈਸਲਾ ਅਸੀਂ ਕਰ ਲਈਏ। ਸਾਹਿਬ ਪਾਤਸ਼ਾਹ ਜੀ ਨੇ ਇੱਥੇ ਬਖਸ਼ਿਸ਼ ਕੀਤੀ। ਮਹਾਰਾਜ ਪਾਤਸ਼ਾਹ ਜੀ ਕਹਿੰਦੇ ਵੀ ਇਨਸਾਨ ਤੇਰੇ ਜਨਮ ਜੀਵਨ ਦੇ ਵਿੱਚ ਇਹ ਹੈ ਵੀ ਰੱਬ ਬਾਹਰੀ ਭੇਖ ਦੇ ਨਾਲ ਖੁਸ਼ ਨਹੀਂ ਹੁੰਦਾ, ਅਵਰ ਉਪਦੇਸੈ ਆਪ ਨਾ ਕਰੇ। ਗੱਲਾਂ ਜ਼ਰੂਰ ਅਸੀਂ ਕਰਨੀਆਂ ਸਮਾਨਤਾ ਦੀਆਂ, ਗੱਲਾਂ ਜ਼ਰੂਰ ਅਸੀਂ ਬਰਾਬਰਤਾ ਦੀਆਂ ਕਰਨੀਆਂ, ਪਰ ਸਾਡੇ ਬਰਾਬਰ ਕੋਈ ਮੈਲੇ ਕੱਪੜਿਆਂ ਵਾਲਾ ਲੰਗਰ ਚ ਆ ਕੇ ਬਹਿ ਜੇ ਨਾ ਤੇ ਕਹਿੰਦੇ ਇਹ ਕਿੱਥੋਂ ਆ ਗਿਆ। ਗੱਲ ਅਸੀਂ ਬਰਾਬਰਤਾ ਦੀ ਕਰਨੀ। ਅਵਰ ਉਪਦੇਸੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੈ। ਪਾਤਸ਼ਾਹ ਜੀ ਕਹਿੰਦੇ ਫਿਰ ਜਨਮ ਮਰਨ ਦਾ ਗੇੜ ਲੱਗਾ ਰਹੇਗਾ। ਜਿਸ ਕੈ ਅੰਤਰ ਵਸੈ ਨਿਰੰਕਾਰ, ਜਿਹਦੇ ਅੰਦਰ ਆ ਕੇ ਰੱਬ ਵਸ ਜਾਏ, ਕਿਰਪਾ ਕਰ ਦਵੇ, ਤਿਸ ਕੀ ਸੀਖ ਤਰੈ ਸੰਸਾਰ, ਉਹਦੇ ਇੱਕ ਉਪਦੇਸ਼ ਦੇ ਨਾਲ ਹੀ ਸੰਸਾਰ ਬੁਰਿਆਈ ਦੇ ਵਿੱਚੋਂ ਤਰ ਸਕਦਾ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ, ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਜਿਹੜੇ ਭਗਤ ਤੈਨੂੰ ਪਿਆਰੇ ਲੱਗਦੇ ਨੇ ਉਹਨਾਂ ਨੂੰ ਹੀ ਰੱਬ ਦੀ ਅਸਲ ਪਛਾਣ ਆਈ ਹੈ। ਨਾਨਕ ਉਨ ਜਨ ਚਰਨ ਪਰਾਤਾ, ਹੇ ਨਾਨਕ ਆਖ ਉਹਨਾਂ ਭਗਤਾਂ ਦੇ ਚਰਨਾਂ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਉਧਾਰ ਲੈ, ਆਪਣੇ ਜੀਵਨ ਨੂੰ ਸਵਾਰ ਲੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ।